ਲਓ ਵੀ ਮਿੱਤਰੋ, ਇਹ ਆ ਕਿਸ਼ਤੀਆਂ ਜਿਹੜੀਆਂ ਕਿ ਛੋਟੇ ਹੁੰਦੇ ਚਲਾਉਂਦੇ ਹੁੰਦੇ ਸੀ ਕਾਗਜ਼ਾਂ ਦੀਆਂ ਬਣਾ ਕੇ, ਤੇ ਆ ਪਈਆਂ ਵੀ ਕਿਸ਼ਤੀਆਂ ਵੱਡੀਆਂ। ਲਓ ਜੀ ਮਿੱਤਰੋ, ਜਿਹੜਾ ਸਾਹਮਣੇ ਤੁਸੀਂ ਪੁਲ ਦੇਖੀ ਜਾਂਦੇ ਹੋ ਵੀ ਉਹ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਪੂਰਾ। ਜਾਂਦੀਆਂ ਦੇਸੀ ਪੌੜੀਆਂ ਇੱਥੋਂ ਦੀ, ਬਹੁਤ ਰਿਸਕੀ ਸੌਦੇ ਦੇ ਵਿੱਚ ਫਿਰਦੇ ਆ ਮਿੱਤਰੋ। ਲਓ ਵੀ ਮਿੱਤਰੋ, ਪੂਰਾ ਖਤਰਿਆਂ ਦਾ ਖਿਲਾੜੀ ਹੈ। ਤਾਂ ਅੱਜ ਫ੍ਰੀ ਬੈਠੇ ਸੀ ਤੇ ਘਰੇ ਅਸੀਂ ਸੋਚਿਆ ਬਈ ਕਿਉਂ ਨਾ ਅੱਜ ਆਪਾਂ ottu ਹੈਡ ਘੁੰਮ ਆਈਏ। ਦੇਖਣ ਆਏ ottu ਹੈਡ, ਤਾਂ ਆਪਾਂ ਤੁਹਾਨੂੰ ਵੀ ਦਿਖਾਉਣੇ ਆ ਸਾਰੀ ਇਹਦੇ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ ਬਈ ਵੀ ਕਿੰਨਾ ਕੁ ਲੰਬਾਈ ਹੈ, ਚੌੜਾਈ ਹੈ, ਸਾਰੀ ਗੱਲਬਾਤ ਕਰਦੇ ਆ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ। ਤਾਂ ਜੇਕਰ ਤੁਹਾਨੂੰ ਵਧੀਆ ਲੱਗਿਆ ਤੁਸੀਂ ਵੀ ਜਰੂਰ ਆਇਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਆਜੋ ਫਿਰ ਦਿਖਾਉਣੇ ਆਪਾਂ ਤੁਹਾਨੂੰ। ਮਿੱਤਰੋ, ਸਟਾਰਟਿੰਗ ਦੇ ਵਿੱਚ ਜਿਵੇਂ ਤੁਸੀਂ ਦੇਖੀ ਜਾਂਦੇ ਹੋ ਵੀ ਆਪਾਂ ਖੜੇ ਆ ਇੱਧਰ ਖੇਤਾਂ ਦੇ ਵਿੱਚ ਇੱਧਰਲੇ ਪਾਸੇ। ਤਾਂ ਇੱਧਰੋਂ ਜਿਹੜਾ ਕਿ ਨੀਵਾਂ ਪਾਸਾ ਹੈ, ਉਧਰ ਉਚਾਈ ਰਹਿ ਗਈ, ਉਧਰੋਂ ਪਾਣੀ ਇੱਧਰਲੇ ਪਾਸੇ ਆਉਂਦਾ ਹੈ ਨਾ। ਤਾਂ ਇੱਧਰਲੇ ਪਾਸੇ ਤਾਂ ਆਪਾਂ ਕਹਿ ਦਾਂਗੇ ਵੀ ਥੋੜਾ ਹੀ ਹੈ ਨਾ ਰਕਬਾ, ਵੀ ਇੰਨਾ ਜ਼ਿਆਦਾ ਹੈ ਨਹੀਂ, ਕੋਈ ਡਰ ਵਾਲੀ ਗੱਲ ਨਹੀਂ, ਕੁਛ ਨਹੀਂ। ਹੁਣ ਆਪਾਂ ਤੁਹਾਨੂੰ ਮਿੱਤਰੋ ਦੂਸਰੀ ਸਾਈਡ ਜਾ ਕੇ ਦਿਖਾਉਣੇ ਆ ਵੀ ਉੱਥੇ ਕੀ ਮਾਹੌਲ ਬਣਿਆ ਪਿਆ, ਤਾਂ ਉਚਾਈ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਆਜੋ ਫਿਰ। ਜੇਕਰ ਮਿੱਤਰੋ ਤੁਸੀਂ ਉਹ ਜ਼ਮੀਨਾਂ ਦੇ ਵਿੱਚ ਦੇਖਣਾ ਨਾ ਉਧਰ ਜਾ ਕੇ ਮਾਹੌਲ, ਤਾਂ ਆ ਜਾਂਦੀਆਂ ਦੇਸੀ ਪੌੜੀਆਂ ਇੱਥੋਂ ਦੀ। ਬਹੁਤ ਰਿਸਕੀ ਸੌਦੇ ਦੇ ਵਿੱਚ ਫਿਰਦੇ ਆ ਮਿੱਤਰੋ। ਆ ਵੇਖੋ ਬਈ। ਤਾਂ ਜਿਹੜਾ ਹੁਣ ਰੋਡ ਆ, ਰੋਡ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਆ। ਬਾਹਲਾ ਖਤਰਨਾਕ ਰੋਡ ਆ ਇਹ ਜੀ, ਤਾਂ ਤੁਸੀਂ ਗੱਲ ਵੀ ਨਹੀਂ ਸੁਣੀ ਹੋਣੀ। ਕਿਹੜਾ ਰੋਡ ਆ ਇਹ ਬਈ? ਕੁੱਤਾ ਵੱਢ। ਕੁੱਤਾ ਵੱਢ ਹੈ। ਲਓ ਮਿੱਤਰੋ ਵੇਖੋ, ਕੁੱਤਾ ਵੱਢ ਰੋਡ ਆ। ਤਾਂ ਰੋਡ ਦਾ ਨਾਂ ਸੁਣ ਕੇ ਤੁਸੀਂ ਤਾਂ ਟੈਨਸ਼ਨ ਮੰਨ ਜਾਓਗੇ ਤੇ ਆਪਾਂ ਵੀ ਮੰਨ ਗਏ ਜੋ ਪਹਿਲੀ ਵਾਰ ਸੁਣਿਆ। ਤਾਂ ਹਰਿਆਣੇ ਵਾਲੇ, ਇੱਥੋਂ ਵਾਲੇ ਭਰਾਵਾਂ ਨੂੰ ਤਾਂ ਪਤਾ ਹੀ ਹੋਣਾ ਵੀ ਕੁੱਤਾ ਵੱਢ ਰੋਡ ਹੈਗਾ ਹਰਿਆਣੇ ਦੇ ਵਿੱਚ, ਪਿੰਡ ਵੀ ਆ। ਲਓ ਵੀ ਮਿੱਤਰੋ, ਪਹਿਲਾਂ ਤਾਂ ਇੱਥੋਂ ਚੈੱਕ ਕਰੋ ਵੀ ਮੇਨ ਜਿਹੜਾ ਫੱਟ ਇੱਥੋਂ ਲੀਕ ਕਰ ਰੱਖਿਆ ਇੰਨੇ ਇੰਨੇ ਨਾਲ ਹੀ। ਆ ਵੇਖੋ ਕਿੰਨਾ ਪਾਣਾ ਹੋ ਗਿਆ ਨਾ। ਲਓ ਵੀ ਮਿੱਤਰੋ, ਆ ਗੇਟ ਜੇ ਚੈੱਕ ਕਰੋ ਤਾਂ ਬਹੁਤ ਆ। ਆਇਓ ਹੁਣ ਆਪਾਂ ਅੱਗੇ ਦਾ ਵੀ ਤੁਹਾਨੂੰ ਮਾਹੌਲ ਵਿਖਾਉਣੇ ਆ। ਇਹ ਮਿੱਤਰੋ ਜਿਵੇਂ, ਲਓ ਵੀ ਮਿੱਤਰੋ, ਸਿਕਿਉਰਿਟੀ ਗਾਰਡ ਬੈਠੇ ਇੱਧਰ, ਫੁੱਲ ਰਾਖੀ ਹੈ। ਲੈ ਬਈ ਮਿੱਤਰੋ, ਇਹ ਆ ਗਈ ਹਰਿਆਣੇ ਦੀ ਰੋਡਵੇਜ, ਵੇਖੋ ਪੰਜਾਬ ਦੀ ਹੈ ਨਾ, ਪੰਜਾਬ ਰੋਡਵੇਜ ਹੈ। ਐਂ ਆ ਬਈ ਫ੍ਰੀ ਵਾਲੀ ਬੱਸ ਤੇ ਫ੍ਰੀ ਵਾਲੀ ਦਿਸਦੀ ਆਪਾਂ ਨੂੰ ਬੱਸ ਦੀ ਕੰਡੀਸ਼ਨ। ਬਾਹਲੇ ਆ। ਲਓ ਵੀ ਮਿੱਤਰੋ, ਰੋਡ ਬਹੁਤ ਔਖਾ ਕ੍ਰਾਸ ਕਰਨਾ ਪੈਂਦਾ।
ਲਓ ਮਿੱਤਰੋ, ਕਰੋ ਚੈੱਕ। ਬਹੁਤ ਆਪਾਂ ਨੇੜੇ ਤੋਂ ਤੁਹਾਨੂੰ ਦਿਖਾਤਾ ਵੀ ottu ਹੈਡ ਦਾ ਨਜ਼ਾਰਾ। ਉਹ ਵੀ ਮਿੱਤਰੋ ਸਿਕਿਉਰਿਟੀ ਗਾਰਡ ਬਹੁਤ ਥਾਂ ਥਾਂ ਫਿਰਦੇ ਆ ਹਨਾ।
ਹਾਂ।
ਲਓ ਜੀ, ਇਹ ਰਾਤ ਨੂੰ ਫਿਰ ਲਾਈਟ ਬੱਤੀਆਂ ਜਗਦੀਆਂ ਹਨਾ।
ਹਾਂ, ਉੱਥੇ ਜਾ ਕੇ
ਤਾਂ ਮਿੱਤਰੋ ਹੁਣ ਦੇਖੋ ਵੀ ਨਜ਼ਾਰਾ ਤੁਸੀਂ ottu ਹੈਡ ਦਾ। ਸਾਰਾ ਵੀ ottu ਹੈਡ ਨੂੰ ਜਿਹੜਾ ਇਸ ਟਾਈਮ ਕੇਲੀ ਨੇ ਨੱਪਿਆ ਹੋਇਆ। ਤਾਂ ਇਹ ਥੋੜੀ ਜਿਹੀ ਹੋਰ ਜਾਮ ਹੋ ਜਾਏ ਤਾਂ ਪੂਰਾ ਖਤਰਾ ਹੀ ਹੋ ਜਾਂਦਾ ਹੈ ਨਾ, ਕਿਉਂ ਕੱਢਣੀ ਪੈਂਦੀ ਆ।
ਕੱਢਣੀ ਪੈਂਦੀ ਤੇਰੀ।
ਤਾਂ ਦੇਖੋ ਮਿੱਤਰੋ, ਦੂਰ ਤੱਕ ਤੁਸੀਂ ਪਾਣਾ ਹੀ ਪਾਣਾ ਤੁਹਾਨੂੰ ਨਜ਼ਰ ਆਊਗਾ। ਕਿਸੇ ਨੂੰ ਲੱਗੂ ਬਈ ਬਿਆਸ ਦਰਿਆ ਹੈ, ਉਹ ਵੀ ਸੇਮ ਹੀ ਹੈ ਕੰਡੀਸ਼ਨ ਹੈ ਨਾ।
ਹੂੰ।
ਧੁੰਦ ਵੇਖੋ ਪੂਰੀ ਛਾਈ ਹੋਈ ਆ ਉੱਤੇ।
ਕਿੰਨਾ ਪਤਾ
ਮੱਛੀਆਂ ਆਸ ਇੱਧਰ ਵੀ ਪਈਆਂ।
ਇਹਨੇ ਚਾਹ ਪਿਆ।
ਲਓ ਜੀ ਮਿੱਤਰੋ, ਜਿਹੜੇ ਬੈਠੇ ਆ ਨਾ ਕੰਡਿਆਂ ਦੇ ਉੱਤੇ ਕਰਦੇ ਆ ਨਿਗਰਾਨੀਆਂ। ਤੇ ਆਹ ਵੇਖੋ ਬਈ ਇੱਧਰ ਇਸ ਤਰ੍ਹਾਂ ਨਿਗਰਾਨੀ ਹੈ, ਇਸ ਦੀ ਨਿਗਰਾਨੀ ਦੇ ਵਿੱਚ ਬੈਠੇ ਆ। ਤਾਂ ਪਾਣੀ ਐਨ ਜਮਾ ਵੀ ਇੱਧਰ ਜ਼ਿਆਦਾ
ਮੱਛਰਦਾਨੀ ਲਾ ਰੱਖੀ ਆ ਫੜਨ ਵਾਲੀ।
ਇਹ ਉਤਰਦਾ ਇੱਥੇ ਕੋਈ ਸਪੈਸ਼ਲ ਹੈ ਨਾ।
ਹੂੰ।
ਲਓ ਵੀ ਮਿੱਤਰੋ, ਪੂਰਾ ਖਤਰਿਆਂ ਦਾ ਖਿਲਾੜੀ ਹੈ, ਕਰੋ ਚੈੱਕ। ਖਤਰਿਆਂ ਦਾ ਖਿਲਾੜੀ ਆ। ਉਹ ਵੇਖੋ ਕਿੱਥੇ ਕਿਹੜੇ ਥਾਂ ਦੇ ਵਿੱਚ ਜੁਗਾੜ ਲਾਇਆ ਬੰਦੇ ਨੇ, ਤੜਫੀ ਜਾਂਦੀਆਂ, ਜੁਗਾੜ ਲਾਇਆ ਕਿਸੇ ਨੇ। ਲਓ ਜੀ ਮਿੱਤਰੋ, ਜਿਹੜਾ ਸਾਹਮਣੇ ਤੁਸੀਂ ਪੁਲ ਦੇਖੀ ਜਾਂਦੇ ਹੋ ਵੀ ਉਹ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਪੂਰਾ। ਤਾਂ ਖੜਾ ਹਜੇ ਵੀ ਹੈ, ਡਿੱਗਿਆ ਨਹੀਂ। ਤੇ ਉਹਦਾ ਵੀ ਜਿਹੜਾ ਆਪਾਂ ਇੱਥੋਂ ਵੀ ਜਿਵੇਂ ਕੁਝ ਨੌਲੇਜ ਮਿਲੀ ਜਿੰਨੀ ਇਕੱਠੀ ਹੋਈ ਮਿੱਤਰੋ, ਉਹਦੇ ਬਾਰੇ ਇਹ ਕਹਿੰਦੇ ਆ ਭਰਾ ਹੋਰੀ ਵੀ ਉਹਦੇ ਤੇ ਜਦੋਂ ਪੁਰਾਣੇ ਸਮੇਂ ਦੇ ਵਿੱਚ ਬੱਸਾਂ ਜਾਂਦੀਆਂ ਸੀ, ਇੱਕੋ ਹੀ ਬੱਸ ਇੱਕ ਸਾਈਡ ਲੰਘਦਾ ਸੀ ਕੋਈ ਵੀ ਸਾਧਨ ਇੱਕ ਪਾਸੇ, ਮੁੜ ਕੇ ਉਧਰਲੇ ਪਾਸੇ ਵੇਟ ਕਰਨਾ ਪੈਂਦਾ ਸੀ ਵੀ ਇੱਧਰ ਰੁਕ ਜਾਓ, ਇੱਧਰੋਂ ਇਹ ਬੱਸ ਆਈ ਜਾਂਦੀ ਹੈ, ਫਿਰ ਉਹ ਦੂਜੀ ਬੱਸ ਰੁਕਦੀ ਸੀ, ਫਿਰ ਕ੍ਰੋਸਿੰਗ ਲੰਘਦੇ ਸੀ। ਤਾਂ ਆਹ ਮਾਹੌਲ ਹੁੰਦਾ ਸੀ ਮਿੱਤਰੋ ਉਦੋਂ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ। ਪੁਲ ਜ਼ਰੂਰ ਬਣਾਇਆ ਸੀ ਪਰ ਥੋੜ੍ਹਾ ਛੋਟਾ ਬਣਾਇਆ ਸੀ। ਉਸ ਤੋਂ ਬਾਅਦ ਮਿੱਤਰੋ ਉਹ ਪੁਲ ਤਾਂ ਬਣ ਗਿਆ ਖੰਡਰ ਜਦੋਂ ਉਹਦੀ ਬੁਨਿਆਦ ਲੰਘ ਗਈ। ਤਾਂ ਉਦੋਂ ਬਾਅਦ ਬਈ ਆਹ ਜਿਹੜਾ ਸਾਰਾ ਸਿਸਟਮ ਹੈ ਇੱਥੇ ਧਾਮ ਜਾਮ ਇਹ ਬਣਿਆ ਪੂਰਾ ਚੰਗਾ।
ਲਓ ਵੀ ਮਿੱਤਰੋ, ਇਹ ਆ ਕਿਸ਼ਤੀਆਂ ਜਿਹੜੀਆਂ ਕਿ ਛੋਟੇ ਹੁੰਦੇ ਚਲਾਉਂਦੇ ਹੁੰਦੇ ਸੀ ਕਾਗਜ਼ਾਂ ਦੀਆਂ ਬਣਾ ਕੇ, ਤੇ ਆ ਪਈਆਂ ਵੀ ਕਿਸ਼ਤੀਆਂ ਵੱਡੀਆਂ ਤਾਂ ਲੈਂਦੇ ਸੀ ਇੱਥੇ ਹੂੰਟੇ ਮਾਟੇ ਲੋਕ। ਇੱਧਰ ਚੱਲਦੀਆਂ ਸੀ ਫਿਰ ਕਿ ਉੱਧਰ ਹੀ?
ਉਧਰ।
ਉੱਧਰ ਚੱਲਦੀਆਂ ਸੀ ਵੱਡੇ।
ਕੇਲੀ ਪੱਟਣ ਵਾਸਤੇ।
ਕੇਲੀ ਪੱਟਣ ਵਾਸਤੇ ਸੀ, ਊਂ ਨਹੀਂ ਸੀ ਹੂੰਟੇ ਮਾਟੇ ਵਾਸਤੇ।
ਹੂੰ।
ਕੇਲੀ ਪੱਟਦੇ ਸੀ ਮਿੱਤਰੋ ਇਹਦੇ ਨਾਲ। ਇੱਕ ਤਾਂ ਇੱਧਰ ਕੱਢਤਾ ਇਹ ਸੂਆ ਨਾ, ਇੱਕ ਹੋਰ ਉਧਰ ਪਰਲੇ ਸਾਈਡ ਹੈ।
ਹਾਂ।
ਦੋ ਸਾਈਡ ਤੇ ਮਿੱਤਰੋ ਸੂਏ ਨਿਕਲੇ ਹੋਏ ਆ। ਹਾਂ, ਤਾਂ ਇਹਦਾ ਪਾਣੀ ਜਾਂਦਾ ਇਸ ਏਰੀਏ 'ਚ ਨਾ ਜੀਵਨ।
ਕਿੰਨੇ? ਦੋ ਨਹੀਂ, ਚਾਰ ਮਸਾਂ।
ਚਾਰ ਹੈ। ਇੱਧਰ ਕੋਈ ਡੱਗ ਵਗੈਰਾ ਤਗੜੇ ਪ੍ਰੋਜੈਕਟ ਲੱਗੀ ਜਾਂਦਾ ਹੈ। ਸੁੱਕੀ ਜਾਂਦਾ ਮੀਟਰ।